ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ।
ਹੱਕ ਦੀਆਂ
ਗਾਂ ਦਾ ਲੇਵਾ, ਥਣ ਵਗੈਰਾ ਚੈੱਕ ਕਰੋ, ਕੀ ਕੁਆਲਿਟੀ ਦੀ ਗਾਂ ਗੀ।
ਸੋਹਣੀ ਗਾਂ, ਚੰਗੀ ਗਾਂ।
ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ ਕਿ ਮੁੱਲ ਆ, ਕੁਆਲਿਟੀ ਤੇ ਕਿੰਨਾ ਦੁੱਧ ਆ ਗਾਂ ਥੱਲੇ। ਬਾਕੀ ਤੁਸੀਂ ਗਾਂ ਦੇਖ ਸਕਦੇ ਹੋ, ਬਾਈ ਪੂਰੀ ਸ਼ਿੰਗਾਰ ਕੇ ਲਗਾਇਆ ਗਾਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਤੇ ਥਣ ਦੇਖੋ ਬਈ, ਕੱਲਾ ਕੱਲਾ ਪਿਆ ਗਾਂ ਦਾ, ਪੂਰਾ ਠੁਕਮਾ,
ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ।
ਪੂਰੀ ਸਿਰੇ ਦੀ ਗਾਂ ਗੀ।
ਬਛੜੀ ਹੈ ਜੀ।
कितना क्या रेट रखा है?
ਇੱਕ ਸੱਠ।
एक साठ।
ਹਾਂ,
ਲੈ ਵੀ ਬਾਈ ਨੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਕੀਤਾ ਵਪਾਰੀ ਤੋਂ। ਬਾਕੀ
ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਾਂ ਕਰਦੇ
ਕੀ ਹਾਲ ਚਾਲ ਜੀ?
ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਆਪਣਾ ਜੈਮਣ ਵਾਲਾ ਜੀ, ਮੋਗਾ ਜ਼ਿਲ੍ਹਾ।
ਮੋਗਾ ਜ਼ਿਲ੍ਹਾ, ਜੈਮਨ ਵਾਲਾ।
ਹਾਂਜੀ।
ਤੇ ਕੀ ਨਾਮ ਆਪਣਾ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਕਰਨਵੀਰ ਸਿੰਘ।
ਹਾਂਜੀ।
ਤੇ ਇੱਥੇ ਬਾਈ ਜੀ ਅੱਜ ਕੀ ਲੈ ਕੇ ਆਏ ਹੋ?
ਆਪਾਂ ਜੀ ਪੰਜ ਗਾਈਆਂ ਲੈ ਕੇ ਆਏ ਆ ਜੀ।
ਪੰਜ ਗਾਈਆਂ ਲੈ ਕੇ ਆਏ ਹੋ, ਠੀਕ ਆ।
ਹਾਂਜੀ।
ਆਹ ਤੁਹਾਡੀ ਗਾਈ ਵੀਰੇ ਬਹੁਤ ਸੋਹਣੀ ਹੈਗੀ, ਭਰਮੀ ਲੇਵੇ ਦੀ ਹੈ।
ਹਾਂਜੀ ਬਾਈ। ਹਾਂਜੀ।
ਤੇ ਆਪਾਂ ਨੂੰ ਇਸ ਗਾਂ ਬਾਰੇ ਵੀਰੇ ਜਾਣਕਾਰੀ ਦਿਓ।
ਇਹ ਬਾਈ ਜੀ ਦੂਜਾ ਸੂਆ, ਕੱਲ੍ਹ ਹੀ ਸੂਈ ਆ ਸ਼ਾਮੀ।
ਅੱਛਾ, ਕੱਲ ਸੂਈ ਆ, ਦੂਜਾ ਸੂਆ,
ਹਾਂ, ਵੱਛੀ ਨੂੰ ਜਨਮ ਦਿੱਤਾ ਇਹਨੇ ਤੇ ਜੇਰ ਜੂਰ ਦੀ ਕੰਪਲੀਟ ਆ।
ਠੀਕ ਹੈ।
ਪਹਿਲੇ ਸੂਏ ਦਿੱਤਾ ਹੋਇਆ ਇਹਦਾ ਅਠਾਈ ਉਨੱਤੀ ਕਿਲੋ ਦੁੱਧ, ਐਰਕੀ ਬੱਤੀ ਤੇਤੀ ਕਿਲੋ ਦੁੱਧ ਦੇ ਦੂਗੀ ਆਰਾਮਦਾਰੀ ਨਾਲ।
ਬੱਤੀ ਤੇਤੀ ਕਿਲੋ ਦੁੱਧ ਇਹਦੇ ਥੱਲੇ ਹੈਗਾ ਗਾ।
ਹਾਂ,
ਕਿੰਨਵਾਂ ਸੂਆ ਦੱਸਿਆ ਜੀ?
ਇਹ ਦੂਜਾ ਸੂਆ, ਛੇ ਦੰਦ ਆ ਜੀ।
ਛੇ ਦੰਦ, ਦੂਜਾ ਸੂਆ, ਬੱਤੀ ਤੇਤੀ ਲੀਟਰ ਦੁੱਧ ਹੈਗਾ ਗਾ।
ਹਾਂਜੀ,
ਤੇ ਦੂਜੇ ਸੂਏ ਬੱਚੀ ਨੂੰ ਜਨਮ ਦਿੱਤਾ ਜੀ। ਮਾੜਾ ਜਿਹਾ ਵੀਰੇ ਬੱਚਾ ਦਿਖਾਓਗੇ?
ਦਿਖਾ ਦਿੰਦੇ ਜੀ। ਉੱਠ ਪੱਤਾ ਜੀ।
ਲੈ ਵੀ ਤੁਸੀਂ ਥਣ ਚੈੱਕ ਕਰੋ ਗਾਂ ਦੇ। ਬਾਕੀ ਆ ਬੱਚਾ ਦੇਖ ਲਓ, ਬਹੁਤ ਹੀ ਵਧੀਆ ਬੱਚਾ।
ਤੇ ਆਹ ਦੇਖੋ ਜੀ, ਬੱਚੀ ਹੈ ਨਾ ਵੀਰੇ?
ਵੱਛੀ ਹੈ ਜੀ।
ਬੱਚੀ ਹੈ, ਦੇਖੋ ਬਿਲਕੁਲ ਆਦੀ ਮਾਂ ਦੇ ਨਾਲ ਦੀ ਹੈ, ਸੋਹਣੀ ਹੈ, ਕਿਊਟ ਹੈ। ਬੱਤੀ ਤੇਤੀ ਲੀਟਰ ਗਾਂ ਥੱਲੇ ਦੁੱਧ ਹੈਗਾ।
ਆ ਬੰਨੀ ਹੈ।
ਤੇ ਜੇ ਬਾਈ ਆਪਾਂ ਜਾਣਕਾਰੀ ਲਈਏ ਰੇਟ ਬਾਰੇ ਤਾਂ ਆਪਾਂ ਨੂੰ ਜਿਹੜੀ ਗਾਂ ਹੈਗੀ, ਆਪਾਂ ਕੀ ਸੇਲ, ਕਿੰਨੇ ਦੀ ਸੇਲ ਕਰਨੀ ਹੈ?
ਮੁੱਲ ਤਾਂ ਜਿਹੜਾ ਮਰਜ਼ੀ ਕਰੀ ਜਾਈਏ ਜੀ।
ਹਾਂਜੀ
ਮੁੱਲ ਤਾਂ ਮੰਡੀ 'ਚ ਇੱਕ ਸੱਠ ਵੀ ਕਰੀਦਾ, ਪੈਂਹਠ ਵੀ ਕਰੀਦਾ ਜੀ।
ਹਾਂਜੀ ਹਾਂਜੀ
ਇਹ ਇੱਕ ਪੈਂਤੀ ਦੀ ਗਾਂ ਦੇਣੀ ਹੈ ਜੀ ਆਪਾਂ।
ਫਾਈਨਲ ਰੇਟ ਆ ਜਿਹੜਾ, ਠੀਕ ਹੈ।
ਹਾਂਜੀ, ਫਾਈਨਲ ਰੇਟ ਆ ਜੀ। ਹਾਂਜੀ।
ਵੀਰਾ ਕਹਿੰਦਾ ਜੀ ਮੰਗੀ ਤਾਂ ਭਾਵੇਂ ਆਪਾਂ ਇੱਕ ਸੱਠ ਲੈ ਲਈਏ, ਪੈਂਹਠ ਮੰਗ ਲਈਏ ਨਾ, ਪਰ ਜਿਹੜੇ ਹਿਸਾਬ ਨਾਲ ਗਾਂ ਵੀਰੇ ਨੇ ਦੱਸੀ ਆ,
ਬਾਕੀ ਜੀ ਕੰਪੈਕਟ ਆਰਡਰ ਦੀ ਆ ਗਾਂ, ਤੁਸੀਂ ਵੇਖ ਸਕਦੇ ਆ।
ਹਾਂ
ਹਾਂ, ਕੰਪੈਕਟ ਆਰਡਰ ਦੀ ਆ ਗਾਂ।
ਤੇ ਕਰਦੀ ਆ, ਦੇਖਣ ਨੂੰ ਬਹੁਤ ਠੰਡੀ ਹੈ ਜੀ। ਕੋਈ ਵੀ ਯਾਨੀ ਕਿ ਇਸ ਨੂੰ ਲਿਜਾ ਕੇ ਘਰੇ ਚੋ ਸਕਦਾ, ਕੋਈ ਏਦਾਂ ਨਹੀਂ ਹੈਗਾ ਵੀ ਗਾਂ ਤੰਗ ਕਰੂਗੀ ਜਾਂ ਕੁਛ। ਤੇ ਨਾਲ ਬਹੁਤ ਸੋਹਣੀ ਬੱਚੀ ਹੈ। ਤੇ ਇੱਕ ਲੱਖ ਪੈਂਤੀ ਹਜ਼ਾਰ ਤੱਕ ਬਾਈ ਹੋਰੀ ਕਹਿੰਦੇ ਆ ਵੀ ਅਸੀਂ ਗਾਂ ਫਾਈਨਲ ਰੇਟ ਤੇ ਦੇਣੀ ਹੈਗੀ। ਤੇ ਵਧੀਆ ਗਾਂ ਹੈ। ਹੋਰ ਬਾਈ ਕਿਹੜੀ ਆਪਣੇ ਕੋਲੇ?
ਹੋਰ ਬਈ ਆਹ ਦੋ ਬੱਛੀਆਂ ਇੱਧਰ ਆ।
ਇੱਕ ਆਇਰ ਸ਼ਹਿਰ ਆ ਬਾਈ ਬੱਛੀ।
ਠੀਕ ਹੈ ਵੀਰੇ, ਦੇਖੋ ਜੀ ਬਹੁਤ ਸੋਹਣੀ ਵੱਛੀ ਹੈ।
ਹਾਂਜੀ,
ਪੁੱਛਣਾ ਆਪਾਂ ਦੇਖੀਏ ਤਾਂ ਬਹੁਤ ਤੰਦਰੁਸਤ ਗਾਂ ਹੈਗੀ, ਕੋਈ ਠੰਡੀ ਸੀਲ ਗਾਂ ਹੈਗੀ।
ਠੰਡੀ ਠੁੰਡੀ ਆ ਜੀ। ਇਹ ਤੇ ਬਾਰਾਂ ਦਿਨ ਪਏ ਆ ਜੀ।
ਹਜੇ ਇਹਦੇ ਪਹਿਲਾ ਸੂਆ,
ਹਾਂਜੀ, ਪਹਿਲਾ ਸੂਆ ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ, ਹਜੇ ਥੋੜੇ ਦਿਨ ਬਾਕੀ ਨੇ ਗਾਂ ਦੇ ਸੂਣ ਦੇ ਵਿੱਚ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਗਾਂ ਦੇ ਬਾਰੇ, ਡਿਟੇਲ ਹੈ ਗਾਂ ਦੇ ਬਾਰੇ। ਪੂਰੀ ਠੰਡੀ ਸੀਲ ਗਾਂ ਹੈ ਜੀ, ਡੱਬੀ ਗਾਂ। ਬਾਈ ਇਹ ਜਾਣਕਾਰੀ ਦਿਓ ਥੋੜੀ ਜਿਹੀ ਇਹਦੇ ਬਾਰੇ।
ਇਹ ਜੀ ਪਹਿਲਾ ਸੂਆ ਚਾਰ ਦੰਦ ਦਾ, ਬੱਛੀ ਦੇ ਦਸ ਤੋਂ ਬਾਰਾਂ ਦਿਨ ਪਏ ਆ ਜੀ।
ਦਸ ਤੋਂ ਬਾਰਾਂ ਦਿਨ।
ਹਾਂਜੀ,
ਬਾਈ ਜਿਹੜੀ ਇਹਦੀ ਮਾਂ ਸੀਗੀ ਉਹਦੇ ਥੱਲੇ ਕਿੰਨਾ ਦੁੱਧ ਸੀਗਾ?
ਉਸ ਲਈ ਆਪਾਂ ਤਾਂ ਮਾਂ ਦਾ ਜੀ ਐਵੇਂ ਝੂਠ ਮਾਰਨਾ ਕੋਈ ਫਾਇਦਾ ਨਹੀਂ, ਆਪਾਂ ਪੁੱਛਿਆ ਨਹੀਂ ਗਾ ਜੀ, ਆਪਾਂ ਤਾਂ ਵੱਛੀ ਲਈ ਆ ਜੀ, ਉਹ ਉਹਦੇ ਬਾਰੇ ਆਪਾਂ ਐਵੇਂ ਝੂਠ ਮਾਰਨ ਨੂੰ ਆਪਾਂ ਕਹੀਏ ਤੀਹ ਦਿੱਤਾ ਪੱਚੀ ਦਿੱਤਾ, ਉਹ ਗੱਲਾਂ ਦਾ ਹੁੰਦਾ ਨਹੀਂ ਫਾਇਦਾ ਜੀ।
ਠੀਕ ਹੈ, ਠੀਕ ਹੈ, ਓਕੇ ਓਕੇ। ਚਾਰ ਦੰਦੀ ਗਾਂ ਹੈ।
ਹਾਂਜੀ ਹਾਂਜੀ,
ਠੀਕ ਹੈ, ਪਹਿਲਾ ਸੂਆ ਇਹ ਸੋਨਾ। ਕਿੰਨੇ ਦਿਨ ਲੈਂਦੇ ਆ ਬਾਈ?
ਬਾਰਾਂ ਦਿਨ ਪਏ ਆ ਜੀ ਇਹ ਵੱਛੀ ਦੇ।
ਠੀਕ ਹੈ,
ਹਾਂ, ਠੰਡੀ ਠੁੰਡੀ ਬਹੁਤ ਆ ਜੀ।
ਪੂਰੀ ਠੰਡੀ ਸੀਲ ਗਾਂ ਹੈਗੀ, ਪਿੰਡੇ ਦੀ ਚੰਗੀ ਹੈ।
ਹੂੰ
ਤੇ ਇਹਦਾ ਬਾਈ ਰੇਟ ਕੀ ਹੈ?
ਇਹ ਰੇਟ ਜਿਹੜਾ ਇਹਦਾ ਮੁੱਲ ਤਾਂ ਜੀ ਜਿਹੜਾ ਮਰਜ਼ੀ ਕਰੀਏ ਪਚਾਸੀ ਹਜ਼ਾਰ ਦੀ ਦੇਵਾਂਗੇ ਜੀ ਇਹ।
ਪਚਾਸੀ ਹਜ਼ਾਰ ਦੀ ਆਪਾਂ ਗਾਂ ਲਾਸਟ ਦੇ ਦੇਣੀ ਹੈ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਡੱਬੀ ਗਾਂ ਹੈਗੀ, ਪਹਿਲਾ ਸੂਆ, ਹਜੇ ਚਾਰ ਦਿਨ ਪਏ ਆ ਤੇ ਪਚਾਸੀ ਹਜ਼ਾਰ ਰੁਪਈਆ ਇਸ ਗਾਂ ਦੀ ਡਿਮਾਂਡ ਹੈ। ਵੀਰ ਹੋਰਾਂ ਨਾਲ ਆਪਾਂ ਹੋਰ ਵੀ ਜਾਣਕਾਰੀ ਲੈਂਦੇ ਆ। ਕਰਨਵੀਰ ਜੀ, ਇਹ ਦੱਸੋ ਵੀਰੇ ਇਹ ਗਾਂ ਬਾਰੇ ਡਿਟੇਲ।
ਇਹ ਪਹਿਲਾ ਸੂਆ ਜੀ, ਇਹ ਚਾਰ ਦੰਦ ਦਾ ਬੱਛੀ, ਇਹ ਖੋਲ ਕੇ ਤਾਂ ਰਹਿ ਜਾਂਦੇ ਨੇ, ਉਹਨੂੰ ਧੱਕਾ ਕਰਦੀ ਥੋੜਾ ਖੁੱਲੀ ਫਿਰਦੀ ਆਈ ਆ।
ਠੀਕ ਹੈ, ਠੀਕ ਹੈ,
ਹਾਂ, ਤੇ ਇਹਦੇ ਹਜੇ ਇਹਦੇ ਹੀ ਬਾਰਾਂ ਤੇਰਾਂ ਦਿਨ ਪਏ ਆ ਜੀ। ਇਹਦਾ ਰਿਕਾਰਡ ਹੈਗਾ ਜੀ ਆਪਣੇ ਕੋਲ ਸਾਰਾ।
ਠੀਕ ਹੈ।
ਹਾਂਜੀ,
ਦੋਸਤੋ ਇਸ ਗਾਂ ਦਾ ਪੂਰਾ ਰਿਕਾਰਡ ਆਪਣੇ ਕੋਲੇ ਵੀਰ ਹੋਰਾਂ ਕਹਿੰਦੇ ਵੀ ਹੈਗਾ ਗਾ। ਬਹੁਤ ਠੰਡੀ ਗਾਂ ਹੈਗੀ। ਤੇ ਕਿੰਨੇ ਦਿਨ ਪਏ ਵੀਰੇ?
ਇਹਦੇ ਬਾਰਾਂ ਤੇਰਾਂ ਦਿਨ ਹੀ ਇਹਦੇ ਪਏ ਆ ਜੀ।
ਬਾਰਾਂ ਤੇਰਾਂ ਦਿਨ ਇਹਦੇ ਸੂਣ ਦੇ ਵਿੱਚ ਪਏ ਨੇ। ਤੇ ਇਹਦਾ ਬਾਈ ਜਿਹੜੀ ਇਹਦੀ ਮਾਂ ਬਾਰੇ ਕੋਈ ਜਾਣਕਾਰੀ ਹੈ?
ਇਹਦੀ ਮਾਂ ਨੇ ਜੀ ਇਹਦੇ ਮਾਂ ਨੇ ਜਿਹੜੀ ਪਹਿਲੇ ਸੂਏ ਦੁੱਧ ਤਾਂ ਚਾਲੀ ਪਲੱਸ ਦਿੱਤਾ ਜੀ।
ਚਾਲੀ ਪਲੱਸ।
ਹਾਂਜੀ, ਇਹ ਆਪ ਵੀ ਕਿਹੜੇ ਸੀਮਨ ਦੀ ਆ ਉਹ ਫੋਨ 'ਚ ਹੈਗਾ ਆਪਣੇ ਡਾਟਾ ਤੇ, ਜਿਹੜਾ ਇਹਦੇ ਲੱਗਾ ਉਹ ਵੀ ਹੈਗਾ, ਉਹ ਜੀ ਮਾਸਕਾ ਦਾ ਇਹਦੇ ਸੀਮਨ ਲੱਗਾ।
ਠੀਕ ਹੈ, ਠੀਕ ਹੈ, ਓਕੇ ਓਕੇ।
ਲੈ ਜਾ ਬਈ।
ਇਹਦਾ ਬਾਈ ਫਿਰ ਕੀ ਰੇਟ ਹੈਗਾ?
ਹਾਂਜੀ, ਇਹ ਰੇਟ ਜੀ ਇਹਦਾ ਮਰਜ਼ੀ ਜੋ ਮਰਜ਼ੀ ਕਰੀਏ ਜੀ, ਇਹ ਵੀ ਇੱਕ ਪੈਂਤੀ ਦੇਣੀ ਹੈ ਜੀ।
ਇੱਕ ਪੈਂਤੀ ਦੀ ਆਪਾਂ ਦੇ ਦੇਣੀ ਹੈ ਫਾਈਨਲ।
ਹਾਂਜੀ ਹਾਂਜੀ,
ਦੋਸਤੋ ਬਹੁਤ ਵਧੀਆ ਗਾਂ ਹੈਗੀ, ਠੰਡੀ ਸੀਲ।
ਬਾਕੀ ਜੀ ਹਜੇ ਦਸ ਦਿਨ ਪਏ ਆ, ਬਾਰਾਂ ਦਿਨ ਪਏ ਆ ਵੱਛੀ ਦੇ।
ਹਾਂਜੀ
ਹਾਂ, ਇਹਦਾ ਆਰਾਮ ਨਾਲ ਪੋਲੀ ਲੋਲੀ ਪਈ, ਲੇਵਾ ਜੇ ਬਹੁਤ ਕੱਢਣਾ ਵੱਛੀ ਨੇ।
ਹਾਂਜੀ, ਬਹੁਤ ਸੋਹਣੀ ਤੇ ਠੰਡੀ ਸੀਲ ਗਾਂ ਹੈਗੀ।
ਹਾਂ,
ਦੇਖੋ ਵੀਰੇ ਨੇ ਜਿਵੇਂ ਕਿ ਲੇਵੇ ਨੂੰ ਹੱਥ ਲਾ ਕੇ ਵੀ ਦਿਖਾਇਆ ਹੈਗਾ, ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਛੜ ਨਹੀਂ ਮਾਰਦੀ। ਤੇ ਇਹਦੀ ਮਾਂ ਬਾਰੇ ਜਿਵੇਂ ਦੱਸਿਆ ਹੈਗਾ ਕਿ ਚਾਲੀ ਪਲੱਸ ਸੀਗਾ ਦੁੱਧ ਇਹਦੇ ਥੱਲੇ, ਤਾਂ ਨੈਚੁਰਲੀ ਹੈ ਵੀ ਵੱਛੀ ਦੇ ਵਿੱਚ ਵੀ ਉਹ ਹੁੰਦਾ ਹੈਗਾ। ਤਾਂ ਪਹਿਲੇ ਸੂਏ ਦੇ ਵਿੱਚ ਦਸ ਤੋਂ ਬਾਰਾਂ ਦਿਨ ਹਜੇ ਬਾਈ ਹੋਰ ਕਹਿੰਦੇ ਪਏ ਨੇ।
ਹਜੇ ਤਾਂ ਜੀ ਵੱਛੀ ਨੇ ਦਸ ਬਾਰਾਂ ਦਿਨਾਂ ਨੂੰ ਨਾ ਕੋਈ ਹੋਰ ਹੀ ਬਣ ਜਾਣਾ ਚੀਜ਼ ਜੀ।
ਹਾਂਜੀ,
ਹਾਂ, ਕੋਈ ਹੋਰ ਹੀ ਬਣ ਜਾਣਾ ਵੱਛੀ ਨੇ, ਹਜੇ ਕੱਚੀ ਕੱਚੀ ਹੈ ਜੀ, ਹਾਂਜੀ।
ਠੀਕ ਹੈ, ਕਿਉਂਕਿ ਹਜੇ ਕੱਚੀ ਹੈ। ਠੀਕ ਹੈ ਵੀਰੇ। ਤੇ ਹੋਰ ਵੀ ਬਾਈ ਹੈਗੀ ਆਪਣੇ?
ਹਾਂਜੀ, ਹੈਗੀਆਂ ਦੋ ਉਧਰਲੇ ਪਾਸੇ ਹੋਰ ਆ ਜੀ।
ਆ ਜਾਓ, ਆਪਾਂ ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਹਾਂ ਵੀਰ ਹੋਰਾਂ ਤੋਂ, ਕਿਉਂਕਿ ਇਧਰਲੇ ਪਾਸੇ ਤਾਂ ਬਾਈ ਉਹਨਾਂ ਦੀਆਂ ਕੱਲੀਆਂ ਗਾਵਾਂ ਨੇ। ਦੇਖੋ ਜੀ, ਇੱਕ ਬਲੈਕ ਬਰਾਊਨ ਗਾਂ ਹੈਗੀ,
ਉੱਠ ਪੱਤਾ ਏ।
ਵਧੀਆ ਨਸਲ ਦੀ ਗਾਂ ਹੈ ਵੀ,
ਇਹ ਜਰਸੀ ਹੈ ਜੀ, ਪਹਿਲਾ ਸੂਆ।
ਜਰਸੀ, ਪਹਿਲਾ ਸੂਆ। ਕਿੰਨੇ ਦਿਨ ਪਏ ਬਾਈ ਸੂਣ ਚ ਇਹਦੇ?
ਇਹਦੇ ਵੀ ਹਜੇ ਪਏ ਆ ਜੀ ਅੱਠ ਸੱਤ ਦਿਨ।
ਅੱਠ ਸੱਤ ਦਿਨ, ਇੱਕ ਹਫ਼ਤਾ, ਯਾਨੀ ਕਿ ਇਹ ਵੀ ਹਜੇ ਵੱਛੀ ਲਊਗੀ।
ਹਾਂਜੀ
ਠੀਕ ਹੈ, ਚੰਗੀ ਨਸਲ ਦੀ ਆ ਵੀ ਜਰਸੀ। ਤੇ ਬਾਈ ਹੋਰਾਂ ਲੈ ਕੇ ਆਏ ਨੇ ਇੱਥੇ ਪੰਜ ਛੇ ਗਾਂ। ਇਹਦਾ ਬਾਈ ਕੀ ਰੇਟ ਹੈਗਾ?
ਹਾਂਜੀ। ਇਹਦਾ ਰੇਟ ਜੀ ਮੁੱਲ ਜਿਹੜਾ ਮਰਜ਼ੀ ਕਰੀਏ, ਇਹ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਬਾਹਠ ਹਜ਼ਾਰ ਦੀ ਆਪਾਂ ਫਾਈਨਲ ਛੱਡ ਦੇਣੀ ਹੈ ਬਾਈ, ਹੈ?
ਹਾਂਜੀ ਹਾਂਜੀ, ਛੱਡ ਦਾਂਗੇ ਜੀ।
ਠੀਕ ਹੈ। ਤੇ ਇਹਦੇ ਬਾਰੇ ਦੱਸੋ ਵੀਰੇ।
ਇਹ ਵੀ ਪਹਿਲਾ ਸੂਆ ਜੀ, ਇਹ ਇਹ ਦੰਦੋਂ ਨਹੀਂ ਵੇਖੀ ਜੀ।
ਅੱਛਾ,
ਹਾਂ, ਇਹ ਪਹਿਲਾ ਸੂਆ, ਇਹ ਵੀ ਸੂਣੀ ਆ ਜੀ।
ਦੇਖੋ ਜੀ, ਬਹੁਤ ਸੋਹਣੀ ਗਾਂ ਹੈਗੀ, ਕੱਦ ਕੁੱਦ ਵੀ ਚੰਗਾ ਹੈਗਾ, ਪਹਿਲਾ ਸੂਆ। ਕਿੰਨੇ ਦਿਨ ਪਏ ਆ ਬਾਈ ਇਹਦੇ?
ਇਹਦੇ ਵੀ ਛੇ ਸੱਤ ਦਿਨ ਪਏ ਆ ਜੀ।
ਨਾਲ ਹੋ ਜਾਓ ਥੋੜ੍ਹਾ ਜਿਹਾ। ਛੇ ਸੱਤ ਦਿਨ ਪਏ ਆ ਗਾਂ ਸੂਣ ਦੇ ਵਿੱਚ।
ਹਾਂਜੀ।
ਇਹਦੀ ਮਾਂ ਬਾਰੇ ਬਾਈ ਕੋਈ ਜਾਣਕਾਰੀ ਹੈ?
ਨਹੀਂ ਬਾਈ, ਹੈ ਨਹੀਂ ਬਾਈ ਆਪਾਂ ਐਵੇਂ।
ਠੀਕ ਹੈ, ਵੱਛੀ ਲਈ ਸੀ ਆਪਾਂ।
ਹਾਂ ਬਾਈ, ਇਹ ਆਪਾਂ ਵਹਿੜ ਹੀ ਲਈ ਆ ਤਿਆਰ ਹੋਈ, ਆਪਾਂ ਵਹਿੜ ਲੈ ਲਈ, ਆਪਾਂ ਮਾਂ ਬਾਰੇ ਜਾਣਕਾਰੀ ਨਹੀਂ ਲਈ ਬਾਈ।
ਅੱਛਾ, ਠੀਕ ਹੈ।
ਜੀ ਜਿਹਨੇ ਲੈਣੀ ਆ, ਅੱਖਾਂ ਦੇ ਸਾਹਮਣੇ ਸੀਸਾ ਜੀ, ਉਹਨੇ ਵੇਖ ਕੇ ਲੈਣੀ ਆ, ਆਪਣੇ ਕਹੇ ਤੇ ਤਾਂ ਉਹਨੇ ਲੈਣੀ ਨਹੀਂ ਜੀ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਹੈ ਵੀਰੇ ਗੱਲ।
ਹਾਂਜੀ ਹਾਂਜੀ।
ਇਹਦਾ ਬਾਈ ਕੀ ਡਿਮਾਂਡ ਰੱਖੀ ਤੁਸੀਂ?
ਡਿਮਾਂਡ ਇਹਦੀ ਜੋ ਮਰਜ਼ੀ ਕਰੀ ਜਾਈਏ ਜੀ, ਇਹ ਸੱਤਰ ਹਜ਼ਾਰ ਦੀ ਦੇਵਾਂਗੇ ਜੀ।
ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਠੀਕ ਹੈ। ਲਓ ਜੀ, ਆਪਾਂ ਇੱਕ ਵਾਰੀ ਹੋਰ ਸਾਰੀਆਂ ਗਾਈਆਂ ਬਾਰੇ ਜਾਣਕਾਰੀ ਲਈ ਹੈ ਤਾਂ ਆਪਾਂ ਦਿਖਾ ਦਈਏ। ਸੱਤਰ ਹਜ਼ਾਰ ਤੱਕ ਇਹ ਗਾਂ ਦੇ ਦੇਣੀ ਹੈ। ਇਹਦਾ ਬਾਈ ਕੀ ਰੇਟ ਤੇ ਦੇਣਾ ਨੰਬਰ ਲੈ ਜਾ।
ਇਹਦਾ ਬਾਹਠ ਹਜ਼ਾਰ ਬਾਈ।
ਇਹ ਆਪ ਬਾਈ ਹੋਰ ਕਹਿੰਦੇ ਵੀ ਆਪਾਂ ਬਾਹਠ ਹਜ਼ਾਰ ਤੱਕ ਦੇ ਦਾਂਗੇ, ਬਾਕੀ ਮੌਕੇ ਤੇ ਵੀਰ ਹੋਰੀ ਕਹਿੰਦੇ ਵੀ ਮਾਨਤਾਨ ਹੋਊਗਾ।
ਬਾਣ ਤਾਣ ਕਰਦਾ ਹੈ, ਬਾਕੀ ਕੋਈ ਗੱਲ ਨਹੀਂ। ਹਾਂਜੀ, ਇਹ ਇੱਕ ਪੈਂਤੀ ਦੇਵਾਂਗੇ ਜੀ।
ਇਹਦਾ ਕੀ ਰੇਟ ਸੀ ਵੀਰੇ? ਇਹ ਫਾਈਨਲ ਹੈ ਜੀ, ਸੂਈ ਹੋਈ ਆ ਤੇ
ਹਾਂਜੀ, ਬਾਕੀ ਇਹਦੇ ਵੇਂਸ ਵੂੰਸ ਵੇਖ ਸਕਦੇ ਆ ਇਧਰਲੀ ਸਾਈਡ ਆਰਡਰ ਤੇ।
ਹਾਂ, ਉਹ ਤਾਂ ਲੇਵਾ ਆਪਾਂ ਪਹਿਲਾਂ ਦੇਖਿਆ ਵੀਰੇ, ਬਹੁਤ ਸੋਹਣਾ ਲੇਵਾ ਹੈਗਾ, ਵੱਡੇ ਲੇਵੇ ਦੀ ਹੈਗੀ ਆ ਵੀ।
ਹਾਂ ਹਾਂਜੀ,
ਮਗਰ ਇਹਦੇ ਵੱਛੀ ਹੈ ਨਾ?
ਵੱਛੀ ਹੈ ਜੀ।
ਅੱਛਾ, ਇਹਦਾ ਕੀ ਰੇਟ ਸੀ ਦੱਸਿਆ?
ਇਹਦਾ ਵੱਛੀ ਦਾ ਹੀ ਰੇਟ ਪਚਾਨਵੇਂ ਹਜ਼ਾਰ ਰੁਪਈਏ।
ਪਚਾਨਵੇਂ। ਤੇ ਲਾਸਟ ਤੇ ਆਪਣੀ ਇਹ ਆ ਗਈ ਸੀਗੀ ਜੀ ਆਪਣੀ, ਇਹਦੇ ਮਗਰ ਵੱਛੀ ਹੈ ਬਾਈ।
ਹਾਂ ਬਾਈ,
ਤੇ ਇਹਦਾ ਰੇਟ ਸੀਗਾ ਆਪਣਾ ਇੱਕ ਲੱਖ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਜੀ। ਹਾਂਜੀ,
ਲਓ ਵੀ ਦੋਸਤੋ, ਬਹੁਤ ਸੋਹਣੀਆਂ ਗਾਈਆਂ ਨੇ ਵੀਰ ਕੋਲੇ। ਗੂਗਲ ਗੂਗਲ ਦੱਸਿਆ
ਇਹ ਬਈ ਕੱਲ ਸੂਈ ਹੈ ਬਾਈ। ਹਾਂ, ਦੁੱਧ ਬਈ ਪਿੰਡ ਜਿਉਣ ਵਾਲਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਵੀਰੇ, ਕਿਹੜਾ ਦੱਸਿਆ ਸੀਗਾ ਪਿੰਡ? ਉਹ ਪਿੰਡ ਠੀਕ ਹੈ ਜੀ।
ਹਾਂਜੀ
ਤੇ ਬਾਈ ਹੋਰਾਂ ਕੋਲੇ ਬਹੁਤ ਸੋਹਣੀਆਂ ਗਾਈਆਂ ਨੇ।
ਤੇ ਵੀਰੇ ਜੇ ਆਪਾਂ ਡੱਬਵਾਲੀ ਮੰਡੀ ਦੀ ਗੱਲ ਕਰੀਏ ਤਾਂ ਇੱਥੋਂ ਦਾ ਸਾਨੂੰ ਕਿੱਦਾਂ ਲੱਗਿਆ ਮਾਹੌਲ?
ਹਾਂਜੀ, ਆਪਾਂ ਨੂੰ ਤਾਂ ਵਧੀਆ ਲੱਗਿਆ ਜੀ, ਹਰੇਕ ਐਤਵਾਰ ਆਉਂਦੇ ਆਪਾਂ ਪੰਜ ਛੇ ਜਾਨਵਰ ਲੈ ਕੇ।
ਠੀਕ ਹੈ।
ਹਾਂ,
ਯਾਨੀ ਕਿ ਇੱਥੇ ਕੋਈ ਏਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ?
ਨਹੀਂ, ਆਪਾਂ ਨੂੰ ਤਾਂ ਨਹੀਂ ਆਈ ਜੀ ਦਿੱਕਤ ਕੋਈ।
ਠੀਕ ਹੈ।
ਹਾਂਜੀ।
ਬਾਈ ਹੋਰ ਕਹਿੰਦੇ ਵੀ ਡੱਬਵਾਲੀ ਮੰਡੀ ਦਾ ਜਿਹੜਾ ਮਾਹੌਲ ਹੈਗਾ ਬਹੁਤ ਵਧੀਆ ਮਾਹੌਲ ਹੈਗਾ, ਇੱਥੇ ਹਰ ਤਰ੍ਹਾਂ ਦੇ ਜਾਨਵਰ ਆਪਾਂ ਨੂੰ ਮਿਲ ਜਾਂਦੇ ਨੇ। ਇੱਥੇ ਬਾਈ ਤੁਸੀਂ ਵੇਚਣ ਹੀ ਆਉਂਦੇ ਹੋ ਕਿ ਕੁਛ ਲੈ ਵੀ ਜਾਂਦੇ ਹੋ ਖਰੀਦ ਕੇ?
ਇਹ ਵੇਚ ਜਾਣ ਫਿਰ ਲੈ ਵੀ ਲਈਦੀ ਹੈ ਜੀ ਇੱਕ ਅੱਧੀ।
ਠੀਕ ਹੈ ਠੀਕ ਹੈ ਠੀਕ ਹੈ, ਵੀ ਚੰਗਾ ਪਸ਼ੂ ਮਿਲੇ ਭਾਅ 'ਚ ਤਾਂ ਆਪਾਂ ਲੈ ਵੀ ਲਈਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਲੈ ਲਈਦਾ ਜੀ। ਹਾਂਜੀ,
ਤਾਂ ਦੋਸਤੋ ਕਿਸੇ ਨੇ ਵੀ ਕੋਈ ਆਪਦਾ ਨਵਾਂ ਕੰਮ ਸ਼ੁਰੂ ਕਰਨਾ ਹੈ ਜਾਂ ਕੋਈ ਸੇਲ ਪਰਚੇਜ ਦਾ ਜਾਂ ਕੋਈ ਤੁਹਾਨੂੰ ਵੈਸੇ ਹੀ ਕੋਈ ਗਾਵਾਂ ਮੱਝਾਂ ਲੈਣੀਆਂ ਜਾਂ ਵੇਚਣੀਆਂ ਹੋਣ ਤਾਂ ਇੱਥੇ ਡੱਬਵਾਲੀ ਮੰਡੀ ਦਾ ਮਾਹੌਲ ਬਹੁਤ ਸੋਹਣਾ ਹੈਗਾ, ਬਹੁਤ ਭਰਵੀਂ ਮੰਡੀ ਹੈ। ਤਾਂ ਇੱਥੇ ਆ ਕੇ ਬਾਈ ਜੀ ਆਪਣਾ ਸੇਲ ਪਰਚੇਜ ਦਾ ਕੰਮ ਗਾਵਾਂ ਦਾ ਕੰਮ ਕਰਦੇ ਵੇਚ ਸਕਦੇ ਹੋ। ਠੀਕ ਹੈ ਵੀਰੇ, ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
ਠੀਕ ਹੈ ਜੀ, ਠੀਕ ਹੈ ਬਾਈ।